ਛੁੱਟੀ ਦਵਾ ਕੇ ਲਿਆਇਆ ਸਕੂਲ ਵਿੱਚੋਂ, ਸਿਰਫ ਇੱਕ ਇਹਨਾਂ ਦੀ ਮੰਮੀ ਦਾ ਕਰਕੇ, ਜ਼ਿਆਦਾ ਬਿਮਾਰ ਹੋਣ ਕਾਰਨ। ਇਸ ਟਾਈਮ ਤੇ ਮੇਰੇ ਕੋਲ ਪੰਜੀ ਵੀ ਨਹੀਂ ਹੈਗੀ। ਮੇਰੀ ਸਖਤ ਵੱਧ ਤੋਂ ਵੱਧ ਵੀ ਮਦਦ ਕਰੋ ਮੇਰੀ, ਮੈਂ ਆਪਦੀ ਔਰਤ ਦਾ ਇਲਾਜ ਕਰਾ ਸਕਾਂ।
ਕੋਈ ਨਹੀਂ ਵੀਰ, ਕੋਈ ਨਹੀਂ, ਕੋਈ ਨਹੀਂ। ਆਹ ਦੇਖੋ, ਇਹ ਵੀ ਵੀਰ ਦਿਹਾੜੀਦਾਰ ਬੰਦਾ ਵਿਚਾਰਾ ਗੁਆਂਢ ਆ। ਇਹਨਾਂ ਨੇ ਵੀ ਵੇਖੋ ਆਪਦੀ ਨੇਕ ਕਮਾਈ ਚੋਂ ਵੀਰ ਨੇ ਸੇਵਾ ਚਲੋ ਜਿੰਨੀ ਵੀ ਆ ਕੀਤੀ ਆ, ਬਹੁਤ ਧੰਨਵਾਦ। ਮੈਂ ਕਿਹਾ ਜਿਹੜਾ ਬੰਦਾ ਵੀ। ਹਾਂਜੀ ਦੋਸਤੋ, ਆਪਾਂ ਅੱਜ ਇੱਕ ਪਿੰਡ ਵੱਡੇ ਸਭਰਾ ਦੇ ਇਹੋ ਜਿਹੇ ਘਰੇ ਪਹੁੰਚੇ ਆ ਜੀ, ਜਿੰਦੀ ਵੀਰ ਦੀ ਘਰ ਵਾਲੀ ਠੀਕ ਨਹੀਂ ਆ ਜੀ। ਬੜੇ ਦਿਨ ਹੋ ਗਏ, ਵੀਰ ਜਦੋਂ ਮੈਨੂੰ ਮਿਲਦਾ ਗਲ ਲੱਗ ਕੇ ਰੋ ਪੈਂਦਾ ਸੀ, ਕਿਉਂਕਿ ਜਦੋਂ ਪੱਲੇ ਕੱਖ ਨਾ ਹੋਵੇ ਨਾ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ ਜੀ। ਇਸ ਪਰਿਵਾਰ ਦੀ ਮਦਦ ਕਰਨੀ ਆ ਬਾਈ ਜੀ, ਜਿੰਨੀ ਵੀ ਹੋ ਸਕੇ ਜੀ, ਕਿਉਂਕਿ ਬੰਦਾ ਰੋਂਦਿਆਂ ਵੇਖ ਕੇ ਜਰਿਆ ਨਹੀਂ ਜਾਂਦਾ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਆਹ ਭੈਣ ਜੀ ਆ ਜੀ, ਇੱਧਰ ਵੇਖੋ, ਜਿਹਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ ਜੀ ਇਲਾਜ ਵਾਸਤੇ, ਤੇ ਘਰ ਦੇ ਵਿੱਚ ਬਾਈ ਜੀ ਹਿਸਾਬ ਨਾਲ ਪੰਜੀ ਵੀ ਨਹੀਂ ਹੈਗੀ। ਤੇ ਵਿਚਾਰਾ ਚਾਹ ਪੀਣ ਲਈ ਕਹਿ ਰਿਹਾ ਵੀ ਚਾਹ ਪਿਉਣਾ, ਪਰ ਅਸੀਂ ਆਖਿਆ ਵੀ ਚਲੋ ਚਾਹ ਪੀਣ ਨੂੰ ਦੁੱਧ ਲਿਆਉਣ ਲਈ ਵੀ ਪੈਸਾ ਨਹੀਂ ਹੈਗਾ, ਪਰ ਅਸੀਂ ਆਖਿਆ ਕੋਈ ਗੱਲ ਨਹੀਂ ਵੀਰ, ਚਾਹ ਦੀ ਕੋਈ ਗੱਲ ਨਹੀਂ ਆ। ਤੇ ਕੈਮਰਾ ਮਾਰ ਕੇ ਵਿਖਾਓ ਲਾਗੇ ਕਰਾਂ ਭੈਣ ਜੀ ਦੇ। ਇਲਾਜ ਦੀ ਬੜੀ ਸਖਤ ਜ਼ਰੂਰਤ ਆ। ਤੇ ਗਵਾਂਢੀ ਵੀਰ ਵੀ ਆਏ ਆ, ਜਦੋਂ ਭੈਣ ਹੋਣਾਂ ਨੂੰ ਪਤਾ ਲੱਗਾ ਇਹ ਵੀ ਆਏ ਆ ਜੀ। ਤੇ ਆਹ ਵੇਖੋ ਵੀਰ, ਕੀ ਗੱਲ ਹੋ ਗਈ ਵੀਰ? ਇੱਧਰ ਆ। ਕੋਈ ਗੱਲ ਨਹੀਂ ਵੀਰ, ਕਿਉਂ ਰੋਣਾ? ਕੀ ਗੱਲ ਆ? ਕੋਈ ਗੱਲ ਨਹੀਂ।
ਚੱਲ ਆਪਣੇ
ਵੀਰ ਜੀ, ਮਿਹਰਬਾਨੀ ਹੈ ਜੀ।
ਲਾਗੇ ਲੈ।
ਭਾਜੀ, ਹਸਪਤਾਲੋਂ ਵੀ ਮੈਨੂੰ ਜਵਾਬ ਮਿਲ ਗਿਆ, ਹਸਪਤਾਲ ਦਾਖਲ ਕਰਾਈ ਸੀ, ਹਸਪਤਾਲੋਂ ਵੀ ਜਵਾਬ ਮਿਲ ਗਿਆ ਹੈ। ਹੋਰ ਮੈਂ ਕਿਸੇ ਬੰਨੇ ਖੜਨ ਜੋਗਾ ਨਹੀਂ। ਇਹਨਾਂ ਨੂੰ ਹੁਣ ਮੈਂ ਛੁੱਟੀ ਦਵਾ ਕੇ ਲਿਆਇਆ ਸਕੂਲ ਵਿੱਚੋਂ, ਸਿਰਫ ਇੱਕ ਇਹਨਾਂ ਦੀ ਮੰਮੀ ਦਾ ਕਰਕੇ, ਜ਼ਿਆਦਾ ਬਿਮਾਰ ਹੋਣ ਕਾਰਨ। ਇਸ ਟਾਈਮ ਤੇ ਮੇਰੇ ਕੋਲ ਪੰਜੀ ਵੀ ਨਹੀਂ ਹੈਗੀ। ਮੇਰੀ ਸਖਤ ਵੱਧ ਤੋਂ ਵੱਧ ਵੀ ਮਦਦ ਕਰੋ ਮੇਰੀ, ਮੈਂ ਆਪਦੀ ਔਰਤ ਦਾ ਇਲਾਜ ਕਰਾ ਸਕਾਂ।
ਕੋਈ ਨਹੀਂ ਵੀਰ, ਕੋਈ ਨਹੀਂ, ਕੋਈ ਨਹੀਂ। ਆਹ ਦੇਖੋ, ਇਹ ਵੀ ਵੀਰ ਦਿਹਾੜੀਦਾਰ ਬੰਦਾ ਵਿਚਾਰਾ ਗੁਆਂਢ ਆ। ਇਹਨਾਂ ਨੇ ਵੀ ਵੇਖੋ ਆਪਦੀ ਨੇਕ ਕਮਾਈ ਚੋਂ ਵੀਰ ਨੇ ਸੇਵਾ ਚਲੋ ਜਿੰਨੀ ਵੀ ਆ ਕੀਤੀ ਆ, ਬਹੁਤ ਧੰਨਵਾਦ। ਮੈਂ ਕਿਹਾ ਜਿਹੜਾ ਬੰਦਾ ਵੀ ਵੀਡੀਓ ਦੇਖੂਗਾ ਭਾਊ ਜੀ, ਜਿੰਨੀ ਵੀ ਹੋ ਸਕੇ ਸ਼ੇਅਰ ਕਰੋ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਪਰਿਵਾਰ ਵੱਲ ਵੇਖ ਕੇ ਦੇਖੇ ਰਿਹਾ ਨਹੀਂ ਗਿਆ।
ਸਾਥੋਂ ਰਿਹਾ ਹੀ ਨਹੀਂ ਗਿਆ ਤੇ।
ਕਿ ਨਹੀਂ? ਤੇ ਇਹ ਵੀ ਵੀਰ ਵਿਚਾਰੇ ਗੁਆਂਢ ਆ, ਤੇ ਇਹਨਾਂ ਆਖਿਆ ਵੀ ਚਲੋ ਦਿਹਾੜੀਦਾਰ ਬੰਦਾ ਵੇਖ ਲਓ, ਇਹਨੇ ਵੀ ਆਪਣੀ ਨੇਕ ਕਮਾਈ ਚੋਂ ਦਿੱਤੀ ਹੈ ਜੀ ਸੇਵਾ 1000 ਰੁਪਇਆ, ਕਿਉਂਕਿ ਇਹ ਲੋਕ ਵਿਖਾਵਾ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਇਹ ਜਦੋਂ ਭੈਣ ਜੀ ਨੂੰ ਪਤਾ ਲੱਗਾ, ਕਿਉਂ ਭੈਣ ਜੀ?
ਹਾਂਜੀ ਭਾਜੀ, ਪਤਾ ਲੈਣ ਹੀ ਆਏ।
ਪਤਾ ਲੈਣ ਆਏ ਸੀ ਨਾ?
ਹਾਂਜੀ।
ਜਦੋਂ ਦੇਖ ਕੇ ਰਿਹਾ ਨਹੀਂ ਗਿਆ, ਹਨਾ?
ਵੇਖ ਕੇ ਜਰਿਆ ਨਹੀਂ ਗਿਆ ਵੀ ਜ਼ਿਆਦਾ ਹਾਲਤ ਖਰਾਬ ਆ।
ਖਰਾਬ ਆ। ਤੇ ਕੀ ਹੁਣ ਇਲਾਜ ਵੀਰ ਜੀ, ਕੀ ਮੰਗ ਕਰਦੇ ਤੁਸੀਂ ਵੀਰ?
ਅਸੀਂ ਆਨੇ ਵੀਰ ਜੀ, ਸਾਨੂੰ ਇਲਾਜ ਵੀ ਹੋਣਾ ਚਾਹੀਦਾ ਇਹਨਾਂ ਦਾ। ਸਾਡੇ ਕੋਲ ਇਸ ਟਾਈਮ ਦੇ ਘਰ ਵਿੱਚ ਆਟਾ ਵੀ ਨਹੀਂ ਹੈਗਾ। ਮੈਨੂੰ 2 ਮਹੀਨੇ ਹੋ ਗਏ ਮੈਂ ਇਹਦੇ ਸਿਰਹਾਣੇ ਆ।
ਮੇਰੇ ਕੋਲ ਇਸ ਟਾਈਮ ਤੇ ਬੱਚਿਆਂ ਨੂੰ ਖਵਾਉਣ ਲਈ ਆਟਾ ਵੀ ਨਹੀਂ ਹੈਗਾ, ਚਾਹ ਬਣਾਉਣ ਵਾਸਤੇ ਪੈਸਾ ਨਹੀਂ ਹੈਗਾ ਸੀ ਮੇਰੇ ਕੋਲ। ਮੈਂ ਕਿਸੇ ਤੋਂ 100 ਰੁਪਈਆ ਇਸ ਵੀਰਾਂ ਨੂੰ ਚਾਹ ਪਿਆਉਣ ਵਾਸਤੇ ਫੜ ਕੇ ਲਿਆਇਆ ਸਾਂ। ਉਹ ਵੀ ਕਹਿੰਦੇ ਸੀ ਕਿ ਨਹੀਂ, ਤੂੰ ਚਾਹ ਰਹਿਣ ਦੇ। ਫਿਰ ਵੀ ਮੈਂ ਕਿਹਾ, ਨਹੀਂ ਭਾਜੀ, ਤੁਸੀਂ ਇੰਨਾ ਕਰਨ ਆਏ ਜੋ, ਮੈਂ ਤੁਹਾਡਾ ਇਹ ਚਾਹ ਵੀ ਨਹੀਂ ਪਿਆ ਸਕਦਾ ਤੁਹਾਨੂੰ। ਚਲੋ ਜੀ, ਮੇਰੀ ਸਭ ਤੋਂ ਵੱਧ ਮਦਦ ਕਰੋ ਵੀਰ ਜੀ।
ਕੋਈ ਨਹੀਂ, ਵਾਹਿਗੁਰੂ।
ਮੇਰੀ ਔਰਤ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਮੈਂ ਇਹਨਾਂ ਦਾ ਇਲਾਜ ਕਰਾ ਸਕਾਂ।
ਤੇ ਡਾਕਟਰਾਂ ਕੋਲ ਲੈ ਕੇ ਗਏ ਸੀ ਤੁਸੀਂ, ਕੀ ਕਿਹਾ ਸੀ ਉਹਨਾਂ ਨੇ?
ਡਾਕਟਰਾਂ ਨੇ ਸਾਨੂੰ ਜੀ 2 ਦਿਨ ਰੱਖ ਕੇ ਜਵਾਬ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਵੀ ਘਰ ਵਿੱਚ ਜਾ ਕੇ ਸੇਵਾ ਕਰ ਸਕਦਾ ਤੂੰ।
ਦੇਖੋ ਜੀ, ਬੰਦਾ ਵੇਖੋ ਘਰ ਵਿੱਚ ਜਾ ਕੇ ਸੇਵਾ ਕਰਦਾ ਤੇ ਬੰਦੇ ਦੇ ਦੇਖੋ ਅੱਖਾਂ ਚੋਂ ਬਾਈ ਜੀ ਪਾਣੀ ਆ ਗਿਆ ਭਰਾ ਦੇ, ਕਿਉਂਕਿ ਜਦੋਂ ਇੰਨੀ ਗੱਲ ਬੰਦਾ ਕਹੇ ਨਾ, ਕਲੇਜਾ ਪਾਟ ਜਾਂਦਾ ਵੀ ਘਰੇ ਜਾ ਕੇ ਸੇਵਾ ਕਰ। ਬੜੀ ਤਗੜੀ ਗੱਲ ਆ ਬਾਈ ਜੀ। ਡਾਕਟਰਾਂ ਨੇ ਤਾਂ ਕਹਿ ਦਿੱਤਾ, ਆਪਾਂ ਕਹਿ ਦਿੰਦੇ ਆ ਡਾਕਟਰ ਰੱਬ ਦਾ ਰੂਪ ਹੁੰਦੇ ਆ। ਉਹ ਕਿਹੜਾ ਡਾਕਟਰ ਹੋਊਗਾ? ਮੈਂ ਤਾਂ ਨਾ ਕਸਾਈ ਬੰਦਾ ਹੋਊਗਾ। ਮੈਂ ਨਾ ਵੀ ਉਹਨੂੰ ਮੈਂ ਡਾਕਟਰ ਮੰਨਦਾ ਹੀ ਨਹੀਂਗਾ ਵੀ ਜਿਹੜਾ ਇਸ ਬੰਦੇ ਦਾ, ਮਜ਼ਦੂਰ ਬੰਦੇ ਦਾ, ਦਿਹਾੜੀਦਾਰ ਬੰਦੇ ਦਾ ਦਿਲ ਤੋੜਿਆ ਬਾਈ ਜੀ। ਦੋਸਤੋ, ਵੀਡੀਓ ਸ਼ੇਅਰ ਕਰੋ। ਬਾਕੀ ਮੈਂ ਨਾ ਵੀ ਜਿੰਨੀ ਤੁਸੀਂ ਸ਼ੇਅਰ ਕਰੋਗੇ, ਇਸ ਪਰਿਵਾਰ ਦੀ ਕੋਈ ਨਾ ਕੋਈ ਬਾਂਹ ਫੜੀ ਜਾਊਗੀ। ਇਹ ਆਪਦੀ ਘਰ ਵਾਲੀ ਦਾ ਇਲਾਜ ਕਰਾ ਲੂ। ਤਿੰਨ ਧੀਆਂ?
ਹਾਂਜੀ।
ਤਿੰਨ ਧੀਆਂ ਤੇ ਕਾਕਾ ਵੀ ਛੋਟਾ?
ਹਾਂਜੀ, ਛੋਟਾ ਛੋਟਾ।
ਛੋਟਾ। ਪੁੱਤ, ਨੰਬਰ ਲਿਆਓ ਇੱਧਰ ਧੀਓ। ਦੇਖ ਵੀਡੀਓ।
ਉਹ ਨੰਬਰ ਦੱਸ।
ਬਾਕੀ ਨੰਬਰ ਬੋਲ ਪੁੱਤ, ਕੀ ਨੰਬਰ ਆ? ਨੰਬਰ ਦੱਸੋ ਜੀ। ਬਾਕੀ ਨੰਬਰ ਨੋਟ ਕਰ ਲਓ ਵੀਰ ਜੀ। ਕੀ ਨੰਬਰ ਆ ਵੀਰ ਪੁੱਤ?
7814350473।
ਦੁਬਾਰਾ ਫਿਰ ਦੱਸ ਦੇ ਪੁੱਤ।
7814350473।
ਇਹ ਬਾਈ ਜੀ ਨੰਬਰ ਆ, ਵੇਖੋ, ਤਿੰਨ ਧੀਆਂ ਵਾ, ਤਿੰਨੇ ਮੁਟਿਆਰਾਂ ਬਾਈ ਜੀ। ਤੇ ਇਸ ਵੀਰ ਦੀ ਜਿੰਨੀ ਵੀ ਤੁਸੀਂ ਮਦਦ ਕਰ ਸਕਦੇ ਜੇ, ਥੋੜ੍ਹੀ ਆ, ਕਿਉਂਕਿ ਜਦੋਂ ਇਹਨਾਂ ਦਾ ਇਲਾਜ ਹੋ ਗਿਆ ਬਾਈ ਜੀ, ਅਸੀਂ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਵੀ ਠੀਕ ਹੈ, ਪ੍ਰਵਤੀ ਭੈਣ ਸਾਡੀ ਠੀਕ ਹੈ, ਕਿਉਂ ਬਾਈ?
ਹਾਂਜੀ।
ਤੇ ਇਸ ਬਾਈ ਨੂੰ ਆਪਾਂ ਜਦੋਂ ਹੱਸਦਾ ਵਸਦਾ ਵੇਖਣਾ ਵਾ, ਇਹ ਜਿਵੇਂ ਅੱਜ ਭਾਵੁਕ ਹੋ ਕੇ ਵੀਡੀਓ ਪਾਈ ਹੈ ਨਾ, ਇਹ ਬੰਦਾ ਆਪਣੇ ਦਿਲੋਂ ਖੁਸ਼ ਹੋ ਕੇ ਤੁਹਾਨੂੰ ਧੰਨਵਾਦ ਕਰੂਗਾ ਤੁਹਾਡਾ, ਜਿਹੜੇ ਜਿਹੜੇ ਬੰਦੇ ਵੀ ਇਹਦਾ ਸਹਿਯੋਗ ਕਰਨਗੇ। ਤੇ ਬਾਕੀ ਬਾਕੀ ਨੰਬਰ ਮੈਂ ਤੁਹਾਨੂੰ ਦੱਸ ਦਿੰਨਾ, 7814350473।
ਸਾਰਿਆਂ ਦਾ ਧੰਨਵਾਦ ਕਰੂੰਗਾ।
ਬਾਕੀ ਖਾਤਾ ਕਿਹਦੇ ਨਾਂ ਤੁਹਾਡਾ ਚੱਲਦਾ, ਅਕਾਊਂਟ ਨੰਬਰ?
ਬਲਜੀਤ ਕੌਰ।
ਇਸੇ ਨਾਂ ਦੀ ਘਰ ਸਾਂਝਾ ਖਾਤਾ ਜੀ?
ਨਹੀਂ, ਉਹਦਾ ਬਸ ਕੱਲੀ ਦਾ ਹੀ ਆ।
ਸਾਂਝਾ ਖਾਤਾ ਕਰਾਓ, ਜ਼ਰੂਰੀ ਆ ਕਿ ਨਹੀਂ? ਜੁਆਇੰਟ ਖਾਤਾ ਕਰਾ ਲਓ, ਕਿਉਂਕਿ ਕੁੜੀਆਂ ਦਾ ਕਰਾ ਦੇ ਜਾਂ ਕਿਸੇ ਦਾ। ਕਿਹੜੇ ਬੈਂਕ ਦਾ ਵਾ?
ਆਪਣੀ ਆਈਡੀ।
ਅੱਛਾ।
ਨਹੀਂ।
ਭਾਰਤ ਸਟੇਟ ਬੈਂਕ ਦਾ ਖਾਤਾ ਬਾਈ ਜੀ, ਇਹ ਤੁਹਾਨੂੰ ਆਪਣਾ ਖਾਤਾ ਸੈਂਡ ਕਰਨਗੇ ਜੇ ਕਿਸੇ ਨੇ ਕੋਈ ਤਿਲ ਫੁੱਲ ਪਾਉਣਾ ਹੋਊਗਾ। ਬਾਕੀ ਇਹ ਨੰਬਰ ਤੇ ਸੰਪਰਕ ਕਰ ਲਿਆ ਜੇ ਕਿਸੇ ਵੀ, ਕਿਉਂਕਿ ਇਹਨਾਂ ਕੋਲ ਮੋਬਾਈਲ ਵੀ ਸਾਦਾ ਹੀ ਆ, ਵੀ ਇਹ ਨਹੀਂ WhatsApp ਚੱਲਦਾ ਜਾਂ ਕਿੱਦਾਂ, ਕਿਉਂਕਿ ਇਲਾਜ ਕਰਾਉਣ ਲਈ ਤਾਂ ਇਹਨਾਂ ਕੋਲ ਪੈਸਾ ਨਹੀਂ ਆ। ਉਹ ਵੀ ਮੋਬਾਈਲ ਕਿਸੇ ਨੇ ਦਿੱਤਾ ਵੀ ਚਲੋ ਕੋਈ ਗੱਲਬਾਤ ਕਰ ਲੈਣਗੇ। ਇਹ ਵੀਡੀਓ ਬਾਈ ਜੀ ਤੁਸੀਂ ਸ਼ੇਅਰ ਕਰਨੀ ਆ। ਦੁੱਖ ਬਹੁਤ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।